ਪ੍ਰਸ਼ਾਦ ਲਓ। ਇਹਦੇ ਵਿੱਚੋਂ ਹੀ ਫੜ ਲਈਏ। ਆਹ ਫੜੋ ਇੱਕ ਜਣਾ, ਆਹ ਪ੍ਰਸ਼ਾਦ ਦਿਓ ਸਾਨੂੰ।
ਠੀਕ ਹੈ, ਆ ਜਾਓ ਭਾਜੀ।
ਆ ਵੀ ਫੜੋ। ਆ ਜਾਓ। ਧਾਮ ਦੀ ਜਿਹੜੀ ਲਿਖਤ ਆ, ਉਹ ਇਹ ਆ ਕਿ 18 ਬਾਈ 15 ਦਾ ਧਾਮ ਜਿਹੜਾ ਸੀ, ਸਭ ਤੋਂ ਪਹਿਲੋਂ ਬਣਿਆ ਸੀ ਉਧਰ 27 ਚੱਕ ਲਾਇਲਪੁਰ ਉਧਰ। ਉਹ ਮਹਾਰਾਜ ਜੀ ਨੇ ਦੇਹ ਛੱਡ ਕੇ ਜੋਤ ਰੂਪ ਹੋ ਕੇ ਮਹਾਰਾਜ ਸ਼ੇਰ ਸਿੰਘ ਨੇ ਬਣਵਾਇਆ ਸੀ। ਜੋ ਜੋ hukam ਮਹਾਰਾਜ ਪੂਰਨ ਸਿੰਘ ਉਹਨਾਂ ਨੂੰ ਦਿੱਤਾ, ਉਹਨਾਂ ਨੇ ਉਦਾਂ ਹੀ ਫਿਰ ਉਹ ਬਣਾਇਆ। ਪਹਿਲੀ ਹਾੜ ਨੂੰ ਜਿਹੜਾ ਸੀ ਉਹਦੀ ਨੀਂਹ ਰੱਖੀ ਸੀ ਤੇ 17 ਨੂੰ ਉਹ ਫਿਰ 17 ਹਾੜ ਤੱਕ ਤਿਆਰ ਹੋ ਗਿਆ ਸੀ। ਔਰ 18 ਬਾਈ 15 ਦੀ ਮਿਣਤੀ ਸੀ ਔਰ ਪਹਿਲਾ ਧਾਮ ਉਹ ਬਣਾਇਆ ਗਿਆ ਉੱਥੇ। ਔਰ ਉਹਦੇ ਵਿੱਚ ਫਿਰ ਜਿਹੜਾ ਆ ਬੇਅੰਤ ਖੇਲਾਂ ਜਿਹੜੀਆਂ ਜਿੰਨਾ ਕੁ ਸਮਾਂ ਉੱਥੇ ਮਿਲਿਆ, ਉੱਥੇ ਜੋਤ ਸਰੂਪ ਮਹਾਰਾਜ ਹੋਣਾਂ ਨੇ ਕੀਤੀਆਂ। ਸੋ ਉਹਦੇ ਵਿੱਚ ਉੱਥੇ 27 ਚੱਕ ਪਿੰਡ, ਪਿੰਡ ਜਿਹੜਾ ਸੀ ਆਪਣਾ ਭਾਈਏ ਪਾਲ ਸਿੰਘ ਹੋਣਾਂ ਦਾ ਜਿਹੜਾ ਘਰ ਸੀ, ਮਹਾਰਾਜ ਪੂਰਨ ਸਿੰਘ ਹੋਣਾਂ ਦੇ ਪਿਤਾ ਜੀ ਦਾ, ਉੱਥੇ ਬਣਾਇਆ। ਸੋ ਉਹਦੀ ਮਿਣਤੀ ਆ, ਸੋ ਧਾਮ ਦੀ ਮਿਣਤੀ ਜਿਹੜੀ ਹੈ ਇਹ ਦੱਸੀ ਗਈ। ਠੀਕ ਹੈ ਜੀ। ਔਰ ਜਿਹੜੀ ਇੱਥੋਂ ਦੀ ਲਿਖਤ ਆ, ਔਰ ਇੱਥੇ ਵੀ ਜਿਹੜਾ ਵਿਹਾਰ ਕਰਵਾਇਆ ਗਿਆ ਸੀ, 5 ਚੇਤ ਨੂੰ ਇੱਥੇ ਵਿਹਾਰ ਹੋਇਆ ਸੀ ਇਸ ਜਗ੍ਹਾ ਤੇ, ਇੱਥੇ ਪਿੰਡ ਆਪਣਾ ਬੁੱਗਿਆਂ ਦੇ ਵਿੱਚ, ਠੀਕ ਹੈ।
5 ਚੇਤ ਨੂੰ ਬਾਣੀ ਰਚਨ ਦਾ ਦਿਨ ਮਨਾਇਆ ਗਿਆ ਸੀ ਕਿ ਬਾਣੀ ਰਚਨ ਦਾ ਜਿਹੜਾ ਦਿਨ ਸੀ ਉਹ ਮਨਾਇਆ ਗਿਆ ਸੀ। ਔਰ ਜਿੱਦਣ ਉਹ ਦਿਨ ਮਨਾਇਆ ਗਿਆ ਸੀ, ਉਦਣ ਇੱਥੇ palangh ਲਗਾਇਆ ਗਿਆ ਸੀ ਔਰ ਆਪਣਾ ਮਹਾਰਾਜ ਸ਼ੇਰ ਸਿੰਘ ਜੀ ਦਾ ਉੱਤੇ photo ਲਾਇਆ ਸੀ। ਮਹਾਰਾਜ ਸ਼ੇਰ ਸਿੰਘ ਜੀ ਕਹੀਏ, maharajshersinghvishnubhagwan ਕਹੀਏ, ਹੈ ਤੇ ਇੱਕ ਹੀ ਆ। ਉਹ ਤੇ ਐਵੇਂ ਪ੍ਰਚਾਰਕਾਂ ਹੀ ਹੁਣ ਜਿਹੜਾ ਉਹ ਰੋਲ ਘਚੋਲ ਪਾਏ ਹੋਏ ਆ ਨਾ, ਦੋ ਬਣਾਈ ਜਾਂਦੇ। ਸੋ ਪਾਤਸ਼ਾਹ ਦਾ photo ਲੱਗਾ ਸੀ ਉੱਪਰ ਸਿੰਘਾਸਨ ਦੇ ਉੱਪਰ, ਔਰ ਇੱਥੇ ਲਿਖਤ ਹੋਈ ਪਿੰਡ ਬੁੱਘੇ 5 ਚੇਤ ਨੂੰ ਜਿਹੜੀ ਸੀ ਅੱਗੇ ਆਈ। ਔਰ 30 ਫੱਗਣ ਨੂੰ ਜਿਹੜਾ ਸੀ ਉਹ ਪਹਿਲੋਂ ਹੀ 5 ਚੇਤ ਤੋਂ 30 ਫੱਗਣ ਨੂੰ ਜਿਹੜਾ ਸੀ ਉਹ ਮੇਰਠ ਲਿਖਤ ਹੋਈ ਸੀ। ਉੱਥੇ ਮੇਰਠ ਹੋਈ ਸੀ, ਮਹਾਰਾਜ ਨਹੀਂ ਉੱਥੇ ਸੀ, ਫੌਜੀ ਨੌਕਰੀ ਕਰਦੇ ਸੀ। ਸੋ ਉੱਥੇ ਲਿਖਤ ਹੋਈ ਸੀ ਔਰ ਉੱਥੇ ਸਾਰੀ ਵਿਧ ਦੱਸੀ ਗਈ ਸੀ ਕਿ ਕਿਸ ਤਰ੍ਹਾਂ ਇੱਥੇ ਵਿਹਾਰ ਕਰਨਾ। ਫਿਰ ਉੱਦਾਂ ਹੀ ਵਿਹਾਰ ਦੇ ਅਨੁਸਾਰ ਉੱਤੇ ਚੰਦੋਆ ਲਾਇਆ ਗਿਆ ਔਰ ਫਿਰ ਜਿਹੜਾ ਸੀ ਸ਼ਬਦ ਪੜ੍ਹੇ ਗਏ ਪੰਜ, ਮਹਾਰਾਜ ਸ਼ੇਰ ਸਿੰਘ ਜੀ ਦਾ ਉੱਪਰ ਸਿੰਘਾਸਨ ਦੇ photo ਲਗਾਇਆ ਗਿਆ ਔਰ ਲਹਿੰਦੇ ਨੂੰ ਦਿਸ਼ਾ ਸੀ ਘਵਿੰਡ ਵੱਲ ਨੂੰ, ਜਿੱਦਣ ਸਿੰਘਾਸਨ ਲਾਇਆ ਗਿਆ ਨਾ, ਉਸ ਤੋਂ ਪਹਿਲੋਂ ਦੱਸਿਆ ਸੀ ਕਿ ਘਵਿੰਡ ਵੱਲ ਨੂੰ ਮੁੱਖ ਕਰਕੇ ਸਿੰਘਾਸਨ ਲਾਉਣਾ ਹੈ। ਸੋ ਉਦਣ ਇਸ ਤਰ੍ਹਾਂ ਜਿਹੜਾ ਸੀ ਇਹ ਵਿਹਾਰ ਕੀਤਾ ਗਿਆ, ਚੌਰ ਕਰਾਏ ਗਏ, ਧੂਫ ਧਖਾਈ ਗਈ ਔਰ ਜਿਹੜਾ ਸੀ ਉਹ ਸਾਰਾ ਵਿਹਾਰ ਕੀਤਾ ਗਿਆ। ਲਿਖਤ ਦੇ ਵਿੱਚ ਹੈ ਸਾਰਾ, ਲਿਖਤੀ ਹੈ। ਇਹ ਬਣਤਰ ਆ ਜੀ।
ਜੀ ਬਾਬਾ।
ਹਾਂਜੀ, ਲਹਿੰਦੇ ਨੂੰ ਮੁੱਖ ਔਰ ਮਹਾਰਾਜ ਸ਼ੇਰ ਸਿੰਘ ਜੀ ਦਾ photo ਸਿੰਘਾਸਨ ਦੇ ਉੱਪਰ ਲਗਾ ਕੇ ਤੇ ਮਰਿਆਦਾ ਪ੍ਰਸਿੱਧ ਕੀਤੀ ਗਈ। ਤੇ ਘਵਿੰਡ ਤੋਂ ਗਾਂਹ ਤੁਹਾਡਾ ਕੋਈ ਹੋਰ ਹੈ ਹੀ ਨਹੀਂ।
ਜੀ।
ਮੁੱਢ ਆ ਸਾਡੀ ਸਿੱਖੀ ਦਾ, ਮੁੱਢ ਆ, ਧੁਰਾ ਹੈ, ਜਿੱਥੋਂ ਸਾਡੀ ਗੱਲ ਚੱਲਦੀ ਆ ਨੇਕਲੰਕ ਦੇ ਮਿਸ਼ਨ ਦੀ, ਜਿੱਥੇ ਨੇਕਲੰਕ maharajshersinghvishnubhagwan ਅਵਤਾਰ ਲੈਂਦੇ ਆ, ਜਿਹੜਾ ਸਾਡਾ ਮੁੱਢ ਆ, ਜਿੱਦਾਂ ਆਪਾਂ ਕਹਿੰਦੇ ਜੜ੍ਹ ਆ ਜਿਹੜੀ, ਜਿੱਥੋਂ ਸਾਰੀ ਗੱਲ ਚੱਲਦੀ ਆ, ਉਹ ਮੁੱਢ ਆ ਆਪਣਾ, ਜਿੱਥੋਂ ਇਹ ਪੰਥ ਮਾਰਗ ਜਿਹੜਾ ਆਪਣਾ ਸ਼ੁਰੂ ਹੁੰਦਾ।
ਸਿੱਖੀ ਦਾ ਧੁਰਾ।
ਇਹ ਚਾਰ ਦਰਵਾਜ਼ੇ ਤੇ ਅੱਠ ਬਾਰੀਆਂ ਹੀ ਨੇ?
ਚਾਰ ਦਰਵਾਜ਼ੇ, ਅੱਠ ਬਾਰੀਆਂ, ਜਿਹੜਾ ਪਹਿਲਾਂ ਹੀ ਦੱਸਤਾ। ਹਾਂ, ਦੱਸਤਾ ਪਹਿਲਾਂ ਹੀ। ਚਾਰ ਦਰਵਾਜ਼ੇ ਹੋਣੇ ਆ, ਅੱਠ ਬਾਰੀਆਂ ਹੋਣੀਆਂ।
ਜਿਹੜੀ ਮੇਨ ਗੱਲ ਆ, ਉਹਦੀ ਜਿਹੜੀ ਦਿਸ਼ਾ ਵਾ, ਉਹ ਲਹਿੰਦੇ ਨੂੰ, ਵੈਸਟ ਨੂੰ।
ਉਹ ਲਹਿੰਦੇ ਨੂੰ। ਹਾਂ, ਔਰ ਸਭ ਤੋਂ ਮੇਨ ਇਹ ਆ ਵੀ ਜਿਹਦਾ ਸਾਰਾ ਕੁਛ ਹੈ, ਜਿਹਦੇ ਕਰਕੇ ਆਪਣੀ ਸਾਰਿਆਂ ਦੀ ਹੋਂਦ ਹੈ, ਜਿਹਦਾ ਜੈਕਾਰਾ ਲਾਉਂਦੇ ਆਪਾਂ ਸਾਰੇ, ਉਹਦਾ ਸਿੰਘਾਸਨ ਦੇ ਉੱਪਰ photo ਲਵਾ ਕੇ ਵੀ ਉਸੇ ਮਾਲਕ ਦਾ, ਤੇ ਫਿਰ ਉਹ ਵਿਹਾਰ ਕਰਵਾਇਆ ਗਿਆ ਚੰਦੋਆ ਲਵਾ ਕੇ। ਲਿਖਿਆ ਹੋਇਆ ਸਾਰਾ, ਸਿੱਖਾਂ ਦੇ ਨਾਮ ਵੀ ਸਾਰੇ ਲਿਖੇ ਹੋਏ ਆ। ਔਰ ਬੇਬੇ ਹਰਬੰਸ ਕੌਰ ਹੋਣਾਂ ਨੂੰ hukam ਸੀ ਕਿ ਬੇਬੇ ਹਰਬੰਸ ਕੌਰ ਹੋਣੀਂ ਜਿਹੜਾ ਉਹ ਬਾਣੀ ਲਿਖਣਗੇ ਇੱਥੇ ਬੁੱਘਿਆਂ ਦੇ ਵਿੱਚ। ਔਰ ਇੱਥੇ ਫਿਰ ਜਿਹੜਾ ਉਹ ਬਾਣੀ ਲਿਖੀ ਵੀ ਉਹਨਾਂ ਨੇ, ਪਹਿਲੋਂ ਹੀ ਲਿਖਤ ਹੋ ਗਈ ਸੀ ਕਿ ਬੰਸੋ ਦੇਵੀ ਫਿਰ ਜਿਹੜਾ ਉਹ ਸੇਵਾ ਕਰੂਗੀ, ਕਲਮ ਚੁੱਕੂਗੀ ਬਾਣੀ ਲਿਖਣ ਵਾਸਤੇ। ਲਿਖਤ ਦੇ ਵਿੱਚ ਹੈ ਸਾਰਾ।
ਹਾਂ, ਪਹਿਲਾ ਗ੍ਰੰਥ ਉਹਨਾਂ ਸ਼ੁਰੂ ਕੀਤਾ।
ਹਾਂ, ਉਹਨਾਂ ਹੀ ਸ਼ੁਰੂ ਕੀਤਾ ਗ੍ਰੰਥ। ਤੇ ਜਿਹੜੀ ਲਿਖਤ ਸ਼ੁਰੂ ਹੋਈ ਆ, ਉਹ ਉਹਨਾਂ ਹੀ ਸ਼ੁਰੂ ਕੀਤੀ ਹੈ। ਔਰ ਜਿਹੜਾ ਕੋਈ ਘਵਿੰਡ ਮਹਾਰਾਜ ਹੋਣੀਂ ਜਦੋਂ ਚਿੱਠੀਆਂ ਪਾਉਂਦੇ ਸੀ, ਮਹਾਰਾਜ ਪੂਰਨ ਸਿੰਘ ਹੋਣੀਂ ਮਹਾਰਾਜ ਸ਼ੇਰ ਸਿੰਘ ਹੋਣਾਂ ਨੂੰ, ਉਹਨਾਂ ਦੇ ਚਰਨਾਂ 'ਚ ਚਿੱਠੀਆਂ ਲਿਖ ਕੇ ਭੇਜਦੇ ਸੀ, ਅਰਜ਼ ਬੇਨਤੀ ਜੋ ਵੀ ਲਿਖ ਕੇ ਭੇਜਦੇ ਸੀ, ਜੇ ਕੋਈ ਉੱਤਰ ਜਵਾਬ ਦੇਣਾ ਵੀ ਹੁੰਦਾ ਸੀ ਮਹਾਰਾਜ ਹੋਣਾਂ ਨੇ ਅੱਗੋਂ, ਤੇ ਉਹ ਬੇਬੇ ਹਰਬੰਸ ਕੌਰ ਹੀ ਲਿਖਦੇ ਸੀ ਉਦੋਂ। ਉਹੀ ਲਿਖ ਕੇ ਜੋ ਵੀ ਸੀ ਅੱਗੋਂ ਭੇਜਦੇ ਸੀ।
ਸੋ ਮਹਾਰਾਜ ਹੁਣਾਂ ਨੇ, maharajshersinghvishnubhagwan ਜੀ ਨੇ, 24 ਅਵਤਾਰ ਨੇ ਦੇਹ ਕਰਕੇ ਹੀ ਉਹਨਾਂ ਨੂੰ ਘਵਿੰਡ ਕਲਮ ਫੜਾਈ ਸੀ ਬੇਬੇ ਬੰਸੋ ਨੂੰ ਵੀ ਲਿਖ ਆਪਣੀ ਹਜ਼ੂਰੀ ਦੇ ਵਿੱਚ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਉਹ ਸਾਰਾ ਜਿਹੜਾ ਲਿਖਤੀ ਸਾਰਾ ਚਾਨਣ ਹੋ ਜਾਊਗਾ ਵੀ ਕੀ ਮਰਿਆਦਾ ਆ ਤੇ ਕੀ ਆਪਣਾ ਮਿਸ਼ਨ ਆ ਔਰ ਕਿਸ ਰਸਤੇ ਤੇ ਆਪਾਂ ਚੱਲਣਾ ਤੇ ਕੀ ਮਾਰਗ ਆ। ਸੰਵਿਧਾਨ ਦੇ ਅਨੁਸਾਰ ਜਿਹੜਾ ਉਹ ਸਾਰਾ ਕੁਝ ਲਿਖਤਾਂ ਦੇ ਵਿੱਚ ਲਿਖਿਆ ਹੋਇਆ। ਸ੍ਰਿਸ਼ਟੀ ਨੇ ਅਜੇ ਤੇ ਸਾਰੀ ਲਿਖਾਈ ਨੇ ਪੜ੍ਹਨੀਆਂ ਨੇ ਲਿਖਤਾਂ। ਜੋ ਲਿਖੇ ਗਏ ਆ, ਹਰਫ ਹਰੂਫ ਲਿਖੇ ਆ ਜਿਹੜੇ, ਸਿੱਖ ਉਹੀ ਆ ਜਿਹੜਾ ਲਿਖੇ ਹੋਏ ਨੂੰ ਮੰਨਦਾ, ਜਿਹੜਾ ਲਿਖਿਆ ਹੋਇਆ hukam ਆ ਤੇ ਉਹੀ ਸਿੱਖ ਨੂੰ ਪਿਆਰਾ ਆ। ਤੇ ਰੀਤ ਦੀ ਕਰੀਤ ਕਰਨ ਵਾਲਾ ਨਹਾ ਧੋ ਕੇ ਚਿੱਟੇ ਲੀੜੇ ਪਾ ਕੇ ਜਿੰਨਾ ਮਰਜ਼ੀ ਪੋਚਾ ਮਾਰ ਕੇ ਜੈਕਾਰੇ ਲਾਈ ਜਾਵੇ, ਉਹਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਮਤਲਬ ਇਹ ਆ ਕਿ ਜੋ ਉਹਨੇ ਕਿਹਾ ਆ, ਪਰਮੇਸ਼ਰ ਨੇ ਕਿਹਾ ਆ, ਜਿਹੜਾ ਉਹਦੇ ਉੱਤੇ ਅਮਲ ਕਰਦਾ ਉਹੀ ਉਹਨੂੰ ਸਿੱਖ ਪਿਆਰਾ, ਉਹੀ ਉਹਦੇ ਲਈ ਚੰਗਾ ਹੈ, ਉਹੀ ਉਹਨੂੰ ਚੰਗਾ, ਦੂਜਾ ਨਹੀਂ। ਸੋ ਜੋ ਲਿਖਤ ਦੇ ਵਿੱਚ ਆ, ਜੋ hukam ਆ, ਉਹੀ ਮੰਨਣਾ ਪੈਣਾ ਸਾਰਿਆਂ ਨੂੰ। ਮਨਮਤ ਪਰਮੇਸ਼ਰ ਨੂੰ ਨਹੀਂ ਪ੍ਰਵਾਨ, ਗੁਰਮਤ ਪ੍ਰਵਾਨ ਹੈ। ਸੋ ਉਹਦੇ ਹਿਸਾਬ ਦੇ ਨਾਲ ਹੀ, ਗੁਰਮਤ ਦੇ ਹਿਸਾਬ ਨਾਲ ਚੱਲਾਂਗੇ ਤੇ ਆਪਣਾ ਸਾਰਿਆਂ ਦਾ ਭਾਰ ਉਤਾਰਾ। ਉਹਦੇ ਨਾਲ ਹੀ ਪ੍ਰੇਮ ਪਿਆਰ ਸਾਰੀ ਸਿੱਖੀ 'ਚ ਰਹਿਣਾ, ਪੰਥ ਦੇ ਵਿੱਚ ਰਹਿਣਾ, ਮਿਸ਼ਨ ਦੇ ਵਿੱਚ ਰਹਿਣਾ। ਜੇ ਸਾਰੇ ਇੱਕ ਸੁਰ ਉਹਦਾ hukam ਮੰਨਣਗੇ ਫੇਰ ਹੀ ਇੱਕ, ਬਿਲਕੁਲ ਜੇ hukam ਤੇ ਚੱਲਣਗੇ। ਮਨਮਤ ਕਰਾਂਗੇ ਤੇ ਮਨਮਤ ਤੇ ਗੁਰਮਤ ਰਲ ਕੇ ਬਹਿ ਨਹੀਂ ਸਕਦੀ, ਕਦੀ ਵੀ ਨਹੀਂ ਇਕੱਠੇ ਬਹਿ ਸਕਦੇ। ਮਨਮਤ ਦਾ ਰਸਤਾ ਹੀ ਹੋਰ ਆ, ਗੁਰਮਤ ਦਾ ਰਸਤਾ ਹੀ ਹੋਰ ਆ, ਵੱਖੋ ਵੱਖਰੇ ਰਸਤੇ। ਗੁਰਮਤ ਜਿਹੜੀ ਆ ਉਹਨੂੰ ਇੱਥੇ ਵੀ ਥਾਂ ਆ ਮਹਾਰਾਜ ਦੇ ਚਰਨਾਂ 'ਚ, ਗਾਂਹ ਸੱਚਖੰਡ ਤੱਕ, ਦਰਗਾਹ ਤੱਕ ਪ੍ਰਵਾਨ ਆ। ਮਨਮਤ ਨੂੰ ਪਰਮੇਸ਼ਰ ਇੱਥੋਂ ਵੀ ਦਰਕਾਰ ਦਿੰਦਾ, ਪਛਾਂ ਕਰ ਦਿੰਦਾ। ਔਰ ਮਨਮਤ ਵਾਲਾ ਜਿਹੜਾ ਉਹ ਸੱਚਖੰਡ ਵੀ ਉਹਦਾ ਸਥਾਨ ਅੱਪੜਨ ਵਾਲਾ ਨਹੀਂ ਗਾ, ਪਹੁੰਚਦਾ ਹੀ ਨਹੀਂ ਉੱਥੇ। ਵੇਖੀਏ, ਸਿੱਖੀ ਦੀ ਜਿਹੜੀ ਖੇਡ ਹੈ ਬਹੁਤ ਧਾਰ ਤਿੱਖੀ ਹੈ। ਬਾਕੀ ਜਿੱਦਾਂ ਜਿੱਦਾਂ ਅੱਗੇ, ਕਿੱਥੇ ਚਲੇ ਗਏ ਮੰਗਲ ਸਿੰਘ?
ਹਾਂਜੀ ਬਾਬਾ ਜੀ।
ਬਾਕੀ ਜਿੱਦਾਂ ਜਿੱਦਾਂ ਅੱਗੇ ਸਮਾਂ ਆਊਗਾ, ਉਹ ਸਾਰਾ ਲਿਖਤਾਂ ਹੈਗੀਆਂ ਨੇ, ਸਾਰੇ ਸੁਣਨਗੇ ਭੈਣ ਭਰਾ, ਸਾਰਿਆਂ ਨੂੰ ਪਤਾ ਲੱਗ ਜਾਊਗਾ।
ਇਹ 5 ਜੇਠ ਦੀ ਹੋ ਗਈ ਬਾਬਾ ਜੀ, 12 ਭਾਦਰੋਂ ਦੀ ਵੀ ਜਿਹੜੀ ਲਿਖਤ ਇੱਥੋਂ ਦੀ ਆ।
12 ਭਾਦਰੋਂ ਦੀ ਵੀ ਆ, 13 ਭਾਦਰੋਂ ਦੀ ਵੀ ਆ, ਲਿਖਤਾਂ ਹੈਗੀਆਂ ਨੇ ਪਹਿਲੇ ਗ੍ਰੰਥਾਂ ਦੇ ਵਿੱਚ ਨਾ।
5 ਚੇਤ ਦੀ।
ਇੱਥੋਂ ਦੀਆਂ ਬੁੱਗਿਆਂ ਦੀਆਂ ਲਿਖਤਾਂ ਹੈਗੀਆਂ ਨੇ। 5 ਜੇਠ ਦੀ ਵੀ ਲਿਖਤ ਹੈਗੀ ਆ। ਹਾਂਜੀ। ਸੋ ਮਹਾਰਾਜ ਹੁਣੀ ਆਪਣਾ ਵੱਡੇ ਜਿਹੜੇ ਸੀ ਮਹਾਰਾਜ ਸੱਚੇ ਪਾਤਸ਼ਾਹ ਆਉਂਦੇ ਰਹੇ ਨਾ ਸਭ ਤੋਂ ਪਹਿਲਾਂ, ਜਿੱਦਾਂ ਭਾਈ ਪ੍ਰੇਮ ਸੋਹਣੀ, ਸੁੰਦਰ ਸੋਹਣੀ ਸੀ, ਔਰ ਇਹਨਾਂ ਦੇ ਜਿਹੜੇ ਕੁੜਮ ਸੀ ਸਾਰੇ, ਜਿਹੜੀ ਰਿਸ਼ਤੇਦਾਰੀ, ਉਹ ਸਾਰੇ ਧੁਵਿੰਡ ਮਹਾਰਾਜ ਹੁਣਾਂ ਕੋਲ ਚਰਨੀਂ ਲੱਗੇ ਸੀ ਨਾ ਜਾ ਕੇ।
ਹਾਂਜੀ।
ਤੇ ਮਹਾਰਾਜ ਹੁਣੀ ਫਿਰ ਇੱਥੇ ਵੀ ਆਉਂਦੇ ਸੀ।
ਜਦੋਂ ਜਿੱਦਾਂ ਅੱਗੇ ਤੁਹਾਡੇ ਨਾਲ ਬਚਨ ਸਾਂਝਾ ਕੀਤਾ ਸੀ ਕਿ ਮਹਾਰਾਜ ਹੋਣੀ ਕਸੂਰੋਂ ਰੇਲ ਦੇ ਉੱਪਰ ਚੜ੍ਹਦੇ ਸੀ, ਹਾਂਜੀ, ਹਾਂਜੀ। ਭਿਵਿੰਡੋਂ ਕਸੂਰ, ਕਸੂਰ ਤੋਂ ਰੇਲ ਤੇ ਚੜ੍ਹਨਾ, ਉਹਦੇ ਬਾਅਦ ਫਿਰ tarntaran ਪਹੁੰਚਣਾ ਰੇਲ ਤੇ। ਉਦੋਂ ਦੇਸ਼ ਦੀ ਵੰਡ ਨਹੀਂ, ਪਤਾ ਹੀ ਹੈ ਸਾਰਿਆਂ ਨੂੰ ਆਪਾਂ ਨੂੰ। ਇਹ ਸਿੱਖ ਜਿਹੜੇ ਸੀ ਸਾਰੇ ਫਿਰ ਲਾਗੇ ਬੰਨੇ ਵਾਲੇ ਜਾਂ ਆਪਣੇ ਬੁੱਘਿਆਂ ਵਾਲੇ ਜਿਹੜੇ ਸੀ, ਇਹ ਭਾਈਏ ਨੇ ਸਾਰੇ, ਇਹ ਸਾਰੇ ਮਹਾਰਾਜ ਹੋਣਾਂ ਨੂੰ ਅੱਗਲਵਾਂਡੀ ਜਾਂਦੇ ਸੀ ਲੈਣ ਕਿ ਪਾਤਸ਼ਾਹ ਆਉਣ ਡਏ ਆ ਤੇ ਸੱਚੇ ਪਾਤਸ਼ਾਹ ਨੂੰ ਲੈ ਆਈਏ, ਤੇ ਫਿਰ ਉੱਥੋਂ ਰੇਲ ਤੋਂ ਸਟੇਸ਼ਨ ਤੋਂ ਲੈ ਕੇ ਆਉਂਦੇ ਸੀ ਅੱਗਲਵਾਂਡੀ ਜਾ ਕੇ। ਉਦੋਂ ਸਾਧਨ ਸੀ ਘੋੜੇ, ਘੋੜੀਆਂ ਜਾਂ ਕੋਈ ਟਾਂਗੇ ਦਾ ਪ੍ਰਬੰਧ।
ਤੇ ਚਤਾਲੇ ਦੀ ਬਾਬਾ ਜੀ ਲਿਖਤ ਆਉਂਦੀ, ਚਤਾਲਿਆਂ ਦੀ?
ਚਤਾਲਿਆਂ ਦਾ ਜਨਮ ਸਾਖੀ 'ਚ ਹੈਗਾ।
ਜਨਮ ਸਾਖੀ।
ਕਾਫੀ ਆਉਂਦਾ ਵਾ। ਚਤਾਲਿਆਂ ਦਾ ਕਾਫੀ।
ਚਤਾਲਿਆਂ ਦਾ ਵੀ।
ਚਤਾਲਿਆਂ ਦੇ ਗੁਰਸਿੱਖ ਹੈਗੇ।
ਚਤਾਲਿਆਂ ਦੇ ਗੁਰਸਿੱਖ ਹੈਗੇ ਸੀ, ਉਹ ਮਾਈ ਫਿਰ ਥੋੜ੍ਹਾ ਪੁੱਠੀ ਚੱਲ ਪਈ ਨਾ। ਤੇ ਬੇਨਤੀ ਵੀ ਪੁੱਠੀ ਕਰ ਬੈਠੇ। ਜਿਹੜਾ ਫਿਕਰ ਪਰਮੇਸ਼ਰ ਨੂੰ ਆ, ਦੇਣ ਵਾਲਾ ਰਿਜ਼ਕ ਉਹ ਆ, ਠੀਕ ਹੈ ਨਾ? ਤੇ ਜੀਵ ਜਦੋਂ ਫਿਕਰ ਕਰ ਪੈਂਦਾ, ਤੇ ਫਿਰ ਜੀਵ ਫਿਕਰ ਕਰਕੇ ਆਪਣਾ ਕੰਮ ਖਰਾਬ ਕਰ ਲੈਂਦਾ। ਉਹ ਵਰ ਦੀ ਜਗ੍ਹਾ ਤੇ ਮੁੜ ਕੇ ਸਰਾਪ ਹੋ ਗਿਆ।
ਵਰ ਤਾਂ ਉਹਨਾਂ ਨੇ ਦਿੱਤਾ ਸੀ ਬੜਾ ਤਕੜਾ।
ਵਰ ਤੇ ਬੜਾ ਤਕੜਾ ਸੀ, ਚਤਾਲਿਆਂ ਨੂੰ ਬੜਾ ਤਕੜਾ ਵਰ ਮਿਲਿਆ। ਮਹਾਰਾਜ ਹੋਣੀ ਉੱਥੇ ਜਾਂਦੇ ਰਹੇ ਚਤਾਲੇ।
ਜਿਹੜਾ ਬਾਬਾ ਜੀ
ਕੱਲੇ ਭਾਈ ਹੋਣਾਂ ਦਾ ਨਗਰ ਜਿਹੜਾ ਇੱਥੇ ਮਹਾਰਾਜ ਹੋਣੀ ਵੱਡੇ ਆਉਂਦੇ ਰਹੇ, ਮਹਾਰਾਜ ਸ਼ੇਰ ਸਿੰਘ ਹੋਣੀ।
ਮੈਂ ਉਦੋਂ ਇਹਨਾਂ ਨੂੰ ਵਿਖਾਇਆ ਸੀ ਘਰ।
ਕੱਲੇ ਪਿੰਡ ਵੀ ਆਉਂਦੇ ਰਹੇ ਸਾਰੇ, ਬਾਲੇ ਚੱਕ, ਸਾਰੇ ਲਾਗੇ ਲਾਗੇ ਪਿੰਡ ਜਿੰਨੇ ਸਾਰੇ ਥਾਂ ਆਉਂਦੇ ਰਹੇ।
ਜਨਮ ਹੋਇਆ।
ਹਾਂਜੀ।
ਭਜਨ ਸੋਹੀ ਜਿਹੜਾ, ਉਹਦਾ ਜਨਮ ਮਹਾਰਾਜ ਸ਼ੇਰ ਸਿੰਘ ਨੇ, ਹਾਂਜੀ, ਉਹਦੀ ਨਾਨੀ ਨੇ ਬੇਨਤੀ ਕੀਤੀ ਕਿ ਮੇਰੀ ਕੁੜੀ ਨੂੰ ਕਾਕਾ ਦਿਓ।
ਏਦਾਂ ਹੀ।
ਤੇ ਉਹਨਾਂ ਆਖਿਆ ਠੀਕ ਆ। ਤੇ ਨਾਂ ਵੀ ਮਹਾਰਾਜ ਨੇ ਰੱਖਿਆ, ਦੱਸ ਦਿਓ ਉਹਦਾ।
ਹੋਰ ਜੀ ਠੀਕ ਠਾਕ ਜੀ?
ਆਓ ਇੱਥੇ ਆ ਜਾਓ।
ਸੋਹਣ
ਹੋਰ ਫੜ ਲਾ।
ਇੱਧਰ ਲੈ ਲਓ ਨਾ ਹੁਣ।
ਕੁਰਸੀਆਂ ਬਾਹਰ ਆ ਲੈ।
ਤੇ ਈਸਟ ਵੈਸਟ ਵਾਲੀ ਜਿਹੜੀ ਆਪਣੀ ਨਾਰਥ ਸਾਈਡ ਦੀ ਵਾਹੀ ਹੈ, ਜਿਹੜੀ ਨਾਰਥ ਸਾਈਡ ਦੀ ਵਾਹੀ ਹੈ ਆਪਣੀ ਈਸਟ ਵੈਸਟ, ਲਿਖ ਲਓ, ਇਹ ਹੈਗੀ ਜੀ 75।
ਇਹਨਾਂ ਵੀ।
ਆਹ ਕੁਰਸੀ ਫੜਾਈ ਇੱਕ ਇੱਧਰੋਂ। ਉਹ ਸ਼ੇਰਾ।
ਸਾਊਥ ਸਾਈਡ ਇਹ ਨਾ ਕੁਰਸੀ ਬਣਾਓ।
ਆ ਲੰਬਰਦਾਰ।
ਥੋੜ੍ਹਾ
ਕੁਰਸੀ ਫੜਾਈ ਇੱਕ।
ਹਾਂਜੀ। ਇਹ ਬਾਈ ਥੋੜ੍ਹੀ
ਨੁੱਕਰ ਥੋੜ੍ਹੀ ਜਿਹੀ ਐਂ ਨੂੰ ਜਾਂਦੀ ਉਹ
ਪਰ ਜਾਂ ਉਹ ਜਾਂਦੀ ਜਾਂ ਆਹ ਉੱਤਰ ਦੀ ਇਹੀ।
ਆਹੋ, ਥੋੜ੍ਹਾ 3 ਕੁ ਫੁੱਟ ਤਾਣ ਤਾਣ। ਬਾਕੀ ਤੇ ਠੀਕ ਹੈ, ਤਾਣ ਤਾਣ ਇੱਕ ਬੰਨੇ ਨਿਕਲ।
ਆਓ ਏ।
ਮਹਾਰਾਜ ਨਾਲ ਜਾ
ਸਭ ਤੋਂ ਵੱਡੇ ਮਿਸਤਰੀ ਦਾ ਤੇ ਕੰਮ ਹੈ।
ਸਮੇਂ ਨਾਲ ਸਭ ਕੁਛ।
ਉਹ
ਹੋਰ ਜੀ ਠੀਕ ਠਾਕ? ਰਾਜੀ ਖੁਸ਼ ਸਭ ਪਰਿਵਾਰ?
ਰਾਜੀ ਬਾਜੀ।
ਚਲੋ, ਰਾਜੀ ਬਾਜੀ ਚਾਹੀਦੀ। ਰਾਜੀ ਖੁਸ਼।
ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਚਾਰ ਦੀਵਾਰੀ ਕਰੀਏ ਆਪਾਂ। ਹਾਂਜੀ। ਹਾਂਜੀ। ਇੱਟਾਂ ਸਾਰੀਆਂ ਆਹ ਵੀ ਜਿਹੜੇ ਆ ਢਾਹ ਕੇ, ਇਹਨਾਂ ਨੂੰ ਵੀ ਕਰਕੇ, ਇੱਟ ਸਾਫ਼ ਕਰਕੇ ਤੇ ਚਾਰ ਦੀਵਾਰੀ ਹੋਵੇ। ਉਹਦੇ ਬਾਅਦ ਫਿਰ ਜਿਹੜਾ ਅਗਲਾ ਵਿਹਾਰ, ਜਿੱਦਾਂ ਵੀ ਮਹਾਰਾਜ ਕਿਰਪਾ ਕਰਨਗੇ, ਫਿਰ ਅਗਲਾ ਵਿਹਾਰ ਜਿਹੜਾ ਉਹ ਹੋ ਜਾਊਗਾ।
ਹਾਂਜੀ।
ਹਾਂ, ਇੰਨਾ ਕੰਮ ਕਰਨਾ।
ਮੀਂਹ ਕਣੀ ਹੋ ਜਦੋਂ ਹਟਿਆ, ਫਿਰ ਕੰਮ ਸ਼ੁਰੂ ਹੋਣਾ।
ਬਿਲਕੁਲ। ਜਦੋਂ ਜੇਠੂਵਾਲ ਦੀ ਵੀ ਗੱਲ ਆ, ਲਿਖਤੀ ਨਹੀਂ ਹੈਗੀ, ਕੋਈ ਮੰਨੇ ਚਾਹੇ ਨਾ ਮੰਨੇ, ਉਹ ਵੱਖਰੀ ਗੱਲ ਆ। ਮਹਾਰਾਜ ਹੋਣੀਂ, ਮਹਾਰਾਜ ਪੂਰਨ ਸਿੰਘ ਹੋਣਾਂ ਦੇ ਬਚਨ ਆ ਵੀ ਘਵਿੰਡ ਨੂੰ ਅਸੀਂ ਦੋ ਟਾਈਮ ਮੂੰਹ ਕਰਕੇ ਮੱਥਾ ਟੇਕਦੇ ਆਂ, ਘਵਿੰਡ ਨੂੰ ਤੇ ਕਲਸੀਆਂ ਨੂੰ। ਜਿੰਨਾ ਚਿਰ ਅਸੀਂ ਮੱਥਾ ਨਹੀਂ ਟੇਕਦੇ, ਸਾਡਾ ਦਿਨ ਸੌਖਾ ਨਹੀਂ ਨਿਕਲਦਾ। ਉਹ ਘਵਿੰਡ ਨੂੰ ਮੂੰਹ ਕਿਉਂ ਕਰਦੇ ਸੀ? ਕਿਸੇ ਹੋਰ ਬੰਨੇ ਕਰ ਲੈਂਦੇ। ਮਹਾਰਾਜ ਪੂਰਨ ਸਿੰਘ ਹੋਣੀਂ ਘਵਿੰਡ ਨੂੰ ਮੂੰਹ ਕਰਕੇ ਮੱਥਾ ਕਿਉਂ ਟੇਕਦੇ ਸੀ ਦੋ ਟਾਈਮ ਉੱਥੋਂ ਜੇਠੂਵਾਲ? ਉੱਥੇ ਕੌਣ ਸੀ ਘਵਿੰਡ ਜਿਹਨੂੰ ਮੱਥਾ ਟੇਕਦੇ ਸੀ? ਸਮਝਣਾ ਪਊ ਸਾਨੂੰ, ਸਾਰੀ ਸਿੱਖੀ ਸੇਵਕੀ ਨੂੰ ਸਮਝਣਾ ਪੈਣਾ ਕਿ ਸਾਡਾ ਮੁੱਢ ਕੀ ਆ, ਕੀ ਸਾਡਾ ਇਤਿਹਾਸ ਹੈ। ਫੇਰ ਹੀ ਬੱਚਿਆਂ ਨੂੰ ਗਾਂਹ ਦੱਸਾਂਗੇ ਤੇ ਫੇਰ ਹੀ ਗੱਲ ਗਾਂਹ ਆਪਣੀ ਤੁਰਨੀ ਆ।
ਮੁੱਢ ਤੋਂ ਬਿਨਾਂ ਇਤਿਹਾਸ ਨਹੀਂ ਬਣਨਾ, ਇਤਿਹਾਸ ਤੋਂ ਬਿਨਾਂ ਕੋਈ ਧਰਮ ਨਹੀਂ ਰਹਿੰਦਾ, ਉਹ ਮਿਥਿਹਾਸ ਹੋ ਜਾਂਦਾ। ਜਿੰਨਾ ਚਿਰ ਕਿਸੇ ਧਰਮ ਦਾ ਇਤਿਹਾਸ ਨਹੀਂ ਓਨਾ ਚਿਰ ਉਹ ਪ੍ਰਫੁੱਲਤ ਨਹੀਂ ਹੁੰਦਾ।
ਜਿਹੜਾ ਉਹ ਘਵਿੰਡ ਨੂੰ ਮੱਥਾ ਜਿਹੜਾ ਘਵਿੰਡ ਨੂੰ ਮਹਾਰਾਜ ਜੀ ਮੱਥਾ ਟੇਕਦੇ ਸੀ, ਹਾਂਜੀ, ਉਹ ਆਪਣੇ ਪਿਤਾ ਜੀ ਨਾਲ, ਗੁਰਸਿੱਖ ਪਾਲ ਸਿੰਘ ਦੇ ਨਾਲ, ਆਪਣੀ ਮਾਤਾ ਦੇ ਨਾਲ, ਮਾਤਾ ਬਿਸ਼ਨ ਕੌਰ ਦੇ ਨਾਲ, ਉਹਨਾਂ ਦੇ ਚਾਚਾ ਜੀ ਸੀ ਆਤਮਾ ਸਿੰਘ, ਜੀਵਨ ਸਿੰਘ, ਸਾਰੇ ਜਿਹੜੇ ਪਰਿਵਾਰ ਸੀ ਸਾਰੇ, ਉਹ ਸਾਰੇ ਪਰਿਵਾਰ ਦੇ ਨਾਲ ਆ ਕੇ ਘਵਿੰਡ ਤੇ maharajshersinghvishnubhagwan ਦੇ ਚਰਨਾਂ ਤੇ ਸਾਰੇ ਮੱਥੇ ਟੇਕਦੇ ਸੀ, ਉਦੋਂ ਨਮਸਕਾਰਾਂ ਕਰਦੇ ਸੀ। ਜੀ। ਜਿੱਥੇ ਦੇਹ ਕਰਕੇ ਜਿਹਨੂੰ ਜਾ ਕੇ ਮੱਥਾ ਟੇਕਦੇ ਸੀ ਮਹਾਰਾਜ ਪੂਰਨ ਸਿੰਘ ਜੀ, ਓਸੇ ਦਰ ਦੁਆਰੇ ਨੂੰ ਜਿੱਥੋਂ ਸਾਰੀ ਦਾਤ ਮਿਲੀ ਮਹਾਰਾਜ ਪੂਰਨ ਸਿੰਘ ਹੁਣਾਂ ਨੂੰ ਵੀ, ਕਿਰਪਾ ਹੋਈ ਜਿਸ ਘਰੋਂ, ਦਾਤ ਮਿਲੀ ਜਿੱਥੇ ਸੇਵਾ ਕਰਕੇ, ਤੇ ਉਹ ਉਸ ਘਰ ਨੂੰ, ਉਸ ਦਰ ਆਪਣੇ ਸਤਿਗੁਰੂ ਦੇ ਦੁਆਰੇ ਨੂੰ, ਘਵਿੰਡ ਨੂੰ ਦੋ ਟਾਈਮ ਮੂੰਹ ਕਰਕੇ ਨਮਸਕਾਰ ਕਰਦੇ ਸੀ ਕਿ ਇੱਥੋਂ ਸਾਨੂੰ ਸਾਰੀ ਦਾਤ ਮਿਲੀ। ਪਹਿਲਾ ਨੰਬਰ ਗ੍ਰੰਥ ਖੋਲ੍ਹੋ, ਉਹਦੇ ਵਿੱਚ ਲਿਖਿਆ, ਪੰਜ ਚੇਤ ਦੀ ਜਦ ਇੱਥੋਂ ਬੁੱਘਿਆਂ ਦੀ ਲਿਖਤ ਪੜ੍ਹੋਗੇ, ਉਹਦੇ ਵਿੱਚ ਹੀ ਲਿਖਿਆ ਆ ਜਾਣਾ, ਕਨਕਪੁਰੀ ਵਿੱਚ ਸੇਵ ਕਮਾਈ, ਜੋਤ ਪ੍ਰਭੂ ਦੀ ਪੂਰਨ ਵਿੱਚ ਆਈ।
ਵੀ ਇਹਨੇ ਔਰ ਸਿੱਖ ਨੇ ਮੇਰੇ ਨੇ ਔਰ ਗੁਰਸਿੱਖ ਪਾਲ ਸਿੰਘ ਨੇ, ਇਹਦੇ ਪਿਤਾ ਨੇ ਔਰ ਇਹਦੀ ਮਾਤਾ ਬਿਸ਼ਨ ਕੌਰ ਨੇ, ਇਹਨਾਂ ਨੇ ਕਿੱਥੇ ਸੇਵਾ ਕੀਤੀ ਆ? ਕਨਕਪੁਰੀ 'ਚ ਇਹਨਾਂ ਸਾਰਿਆਂ ਸੇਵਾ ਕੀਤੀ, ਮੇਰੀ ਜਾ ਕੇ ਸੇਵ ਕਮਾਈ ਆ। ਉਹ ਸੇਵਾ ਕਰਕੇ ਇਹਨਾਂ ਤੇ ਦਇਆ ਹੋਈ ਆ ਤੇ ਮੈਂ ਪ੍ਰਭੂ ਆ ਮਹਾਰਾਜ ਸ਼ੇਰ ਸਿੰਘ, ਮੇਰੀ ਜੋਤ ਇਹਦੇ ਵਿੱਚ ਆਈ, ਮੇਰੇ ਸਿੱਖ 'ਚ ਆਈ। ਪੰਜ ਚੇਤ ਦੀ ਲਿਖਤ ਪੜ੍ਹੋ, ਬੁੱਘਿਆਂ ਦੀ ਪੜ੍ਹ ਲਓ।
ਪਰਸੋਂ ਮੈਂ ਸਾਰੀ ਪੜ੍ਹੀ।
ਉਹਦੇ ਵਿੱਚ ਲਿਖਿਆ ਨਾ ਇਹੋ ਕੁਛ?
ਹਾਂ, ਬਿਲਕੁਲ ਲਿਖਿਆ। 30 ਫੱਗਣ ਦੀ ਪੜ੍ਹੀ, 5 ਚੇਤ ਦੀ ਪੜ੍ਹੀ।
ਧੰਨ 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 ਮਾਤਾ ਤੇ ਧੰਨ ਪਿਤਾ, ਜਿਸ ਦਾਤ ਦੇ ਪਾਈ, ਇਹ ਦਾਤ ਪਾਈ ਹੈ, ਐਸਾ ਇਹਨਾਂ ਦੇ ਘਰ ਪੁੱਤ ਜਨਮਿਆ। ਸੋ ਉਹਦੇ ਵਿੱਚ ਜੋ ਲਿਖਿਆ ਉਹੀ ਮੰਨਣਾ ਪੈਣਾ ਸਾਰਿਆਂ ਨੂੰ। ਸ੍ਰਿਸ਼ਟੀ ਤੇ ਇਹੀ ਗੱਲ ਚੱਲਣੀ ਹੈ ਔਰ ਇਹੀ ਰਹਿਣੀ।
2006 ਦੀ ਆ।
ਹਾਂਜੀ। ਇੱਥੇ ਮਰਿਆਦਾ ਲਗਾਉਣ ਤੋਂ ਪਹਿਲਾਂ ਨਾ ਸਰੂਪ ਦੀ, ਪਹਿਲਾਂ ਕਲਸੀਆਂ ਵਿਹਾਰ ਹੋਇਆ ਸੀ ਪਹਿਲੀ ਚੇਤ ਨੂੰ।
2007 ਦੀ ਆ ਜਾਂਦੀ ਪੰਜ।
ਹਾਂ, ਪਹਿਲੋਂ ਕਲਸੀਆਂ ਹੋਇਆ ਸੀ ਵਿਹਾਰ ਆਪਣਾ ਪਹਿਲੀ ਚੇਤ ਨੂੰ।
5 ਚੇਤ। ਹਾਂ।
ਔਰ ਉੱਥੇ ਸਿੰਘਾਸਨ ਦੇ ਉੱਪਰ photo ਲਵਾ ਕੇ ਮਹਾਰਾਜ ਹੋਣਾਂ ਨੇ ਆਪਣਾ, ਮਹਾਰਾਜ ਸ਼ੇਰ ਸਿੰਘ ਜੀ ਨੇ, ਔਰ ਉੱਥੇ ਵੀ ਜਿੱਦਾਂ ਇੱਥੇ ਵਿਹਾਰ ਕੀਤਾ, ਇਹ ਤੋਂ ਪਹਿਲੋਂ ਕਲਸੀਆਂ ਵਿਹਾਰ ਭੁਗਤਾਇਆ, ਚਵਰ ਵੀ ਕਰਵਾਏ ਸਰੂਪ ਦੇ ਉੱਪਰ, ਨਮਸਕਾਰ ਕਰਵਾਈ ਔਰ ਸਾਰੀ ਮਰਿਆਦਾ ਉੱਥੇ ਕਲਸੀਆਂ ਪਹਿਲੋਂ ਘਰ ਜਿਹੜਾ ਆਪਣਾ ਪਿੰਡ, ਉੱਥੇ ਪ੍ਰਸਿੱਧ ਕੀਤੀ। ਉਹ ਜੋ ਸਰੂਪ ਬਚਨਾਂ 'ਚ ਆ ਮਰਿਆਦਾ, ਜਿੱਥੇ ਬਚਨ ਸੱਚੇ ਪਾਤਸ਼ਾਹ ਕੀਤੇ ਕਿ ਜੇ ਅਸੀਂ ਲੱਭਦੇ ਹਾਂ ਤੇ photo 'ਚੋਂ ਲੱਭਦੇ ਹਾਂ। ਸੰਗਤਾਂ ਨੂੰ ਦਰਸ਼ਨਾਂ ਦੀ ਲੋੜ ਹੁੰਦੀ ਆ, ਉਹਨਾਂ ਨੂੰ ਦੱਸ ਦਿਆ ਕਰੋ। ਬੜਾ ਸਪਸ਼ਟ ਬਚਨ।
ਇਹ ਤਾਂ harsangat ਨੂੰ ਆਪ ਬਾਣੀ ਪੜ੍ਹਨੀ ਚਾਹੀਦੀ ਆ, ਕਿਸੇ ਦੇ ਸੁਣਨ ਦੇ ਮਤਲਬ ਬਦਲੇ ਆਪ ਪੜ੍ਹੋ, ਸਾਰਾ ਪਤਾ ਲੱਗ ਜਾਂਦਾ।
ਕਿਸੇ ਤੇ ਵਿਸ਼ਵਾਸ ਕਰਨਾ, ਉਹ ਆਪ
ਜਿਹਨੇ ਕਿਸੇ ਨੇ ਇਸ ਤਰ੍ਹਾਂ ਪੜ੍ਹਨੀ, ਉਹ ਬਾਣੀ ਨਹੀਂ ਸਾਰੀ ਪੜ੍ਹਦੇ। ਆਪ ਪੜ੍ਹੋ, ਆਪ ਨੂੰ ਪਤਾ ਲੱਗ ਜਾਂਦਾ।
ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਰੇ ਗ੍ਰੰਥ ਪੜ੍ਹੇ ਹੋਏ, ਪੜ੍ਹਵਾਏ ਉਹਨਾਂ ਨੇ, ਸਮਝਾਇਆ, ਪੜ੍ਹਾਇਆ। ਜੋ ਬਾਬੇ ਹੋਣੀ ਦੱਸਦੇ ਸੀ, ਬਾਬੇ ਮੋਤਾ ਸਿੰਘ ਹੋਣੀ, ਬਾਪੂ ਹੋਣੀ ਜੋ ਦੱਸਦੇ, ਉਹੋ ਹੀ ਗ੍ਰੰਥਾਂ 'ਚ ਆਇਆ। ਜੋ ਖੇਡ ਉਹਨਾਂ ਦੱਸੀ ਕਿ ਇੱਦਾਂ ਬੇਬੇ ਬੰਸੋ ਹੋਣਾਂ ਦੱਸੀ ਕਿ ਇੱਦਾਂ ਖੇਡ ਹੋਈ, ਆਹ ਖੇਡ ਸੀ, ਬਾਬੇ ਮਣੀ ਸਿੰਘ ਹੋਣੀ ਆਏ, ਇੱਦਾਂ ਮਹਾਰਾਜ ਪੂਰਨ ਸਿੰਘ ਹੋਣਾਂ ਜੋਤ ਪ੍ਰਵੇਸ਼ ਹੋਈ 26 ਪੋਹ ਦਾ, ਜੋ ਬੇਬੇ ਹੋਣੀ ਵੀ ਦੱਸਦੇ ਰਹੇ, ਇੱਦਾਂ ਇਹਨਾਂ ਤੇ ਵਿਹਾਰ ਹੋਇਆ, ਇੱਦਾਂ ਇਹਨਾਂ ਤੇ ਦਇਆ ਹੋਈ, ਸਭ ਜੋ ਉਹਨਾਂ ਦੱਸਿਆ ਉਹ ਗ੍ਰੰਥਾਂ 'ਚ ਆਇਆ। ਪਹਿਲੇ ਜਦੋਂ ਗ੍ਰੰਥ ਪੜ੍ਹਨੇ ਸ਼ੁਰੂ ਕੀਤੇ, ਉਹੀ ਸਾਰਾ ਇਤਿਹਾਸ ਗ੍ਰੰਥਾਂ 'ਚ ਪਹਿਲਿਆਂ 'ਚ ਲਿਖਿਆ। ਤੇ ਜਿਹਨੇ ਟੋਟੇ ਪੜ੍ਹੇ ਆ, ਹੁਣ ਜਿਹਨੇ ਪੜ੍ਹੇ ਹੀ ਟੋਟੇ ਆ, ਉਹ ਕੀ ਗੱਲ ਕਰੂ ਸਾਡੇ ਮਿਸ਼ਨ ਦੀ, ਕੀ ਸਮਝਾਊਗਾ? ਉਹਨੂੰ ਇਹ ਨਹੀਂ ਪਤਾ ਕਿ ਇੱਕ ਨੰਬਰ ਗ੍ਰੰਥ 'ਚ ਲਿਖੀ ਹੋਈ ਜਿਹੜੀ ਗੱਲ ਹੈ, 24 'ਚ ਕਿਤੇ ਅੱਗੇ ਲਿਖੀ ਆ ਕਿ ਨਹੀਂ ਲਿਖੀ। 24 ਗ੍ਰੰਥ ਨੇ, ਉਹਨੂੰ ਕੀ ਪਤਾ, ਕੀ ਦੱਸੂਗਾ?
ਤੇ 24 ਨੰਬਰ ਪੜ੍ਹਿਆ ਹੋਊ ਤੇ ਫੇਰ ਹੀ ਦੱਸੂ।
ਫੇਰ ਹੀ ਦੱਸੂ ਨਾ।
ਇੱਕ ਨੰਬਰ ਦੀ ਗੱਲ।
ਬਿਲਕੁਲ। ਸੋ 24 ਗ੍ਰੰਥ ਨੇ, ਉਹਨਾਂ ਦੇ ਵਿੱਚ ਸਾਰਾ ਵਿਸਥਾਰ ਲਿਖਿਆ ਹੋਇਆ ਔਰ ਸਾਰਾ ਜਿਹੜਾ ਜੋ ਮਹਾਰਾਜ ਸ਼ੇਰ ਸਿੰਘ ਦੇ ਨਾਂ ਤੋਂ 1 ਨੰਬਰ ਗ੍ਰੰਥ ਸ਼ੁਰੂ ਹੋਇਆ ਹੈ ਔਰ ਅਖੀਰਲੀ ਪੰਕਤੀ 24 ਨੰਬਰ ਗ੍ਰੰਥ ਦੀ ਮਹਾਰਾਜ ਸ਼ੇਰ ਸਿੰਘ ਦੇ ਨਾਂ ਤੇ ਮੁੱਕ ਗਈ। ਆਪਣੇ ਨਾਮ ਤੋਂ ਸ਼ੁਰੂ ਕੀਤਾ ਪਾਤਸ਼ਾਹ ਨੇ, ਆਪਣੇ ਨਾਮ ਤੇ ਗ੍ਰੰਥ ਅਖੀਰਲੇ ਦੀ ਲਾਈਨ ਮੁਕਾ ਦਿੱਤੀ।
ਪਹਿਲਾ
ਨਾਮ ਤੇ ਵਿੱਚ ਵੀ ਮੋਹਰ ਮਹਾਰਾਜ ਸ਼ੇਰ ਸਿੰਘ ਜੀ ਨੇ ਆਪਣੀ ਲਾਈ।
26 ਪੋਹ।
ਨਹੀਂ, 26 ਪੋਹ ਨਹੀਂ, 17 ਹਾੜ।
17 ਹਾੜ ਬਾਹਰ ਲੱਗਾ ਸੀ palangh.
ਬਾਹਰ ਲੱਗਾ ਸੀ।
ਬਾਹਰ ਸਿੰਘਾਸਨ, ਮਤਲਬ ਵੱਡਾ ਸਰੂਪ ਮਹਾਰਾਜ ਜੀ ਦਾ ਰੱਖ ਕੇ ਨਾ, ਮਹਾਰਾਜ ਸ਼ੇਰ ਸਿੰਘ ਜੀ ਦਾ।
ਵੱਡਾ ਸਰੂਪ ਜਿਹੜਾ ਸੀ ਨਾ ਮੰਗਲ ਸਿੰਘ, ਉਹ ਜਿਹੜਾ ਸੈਂਟਰ 'ਚ ਆ, ਹਾਂਜੀ। ਜਿਹੜਾ ਜੇਠੂਵਾਲ ਦਰਬਾਰ ਦੇ ਵਿੱਚ ਸੈਂਟਰ 'ਚ ਆ, ਹਾਂਜੀ। ਉਹੋ ਹੀ ਸਰੂਪ ਉੱਥੋਂ ਆਦਰ ਮਾਨ ਨਾਲ ਜਿਹੜਾ hukam ਦੇ ਅਨੁਸਾਰ ਲਿਆਂਦਾ ਗਿਆ ਸੀ, ਉਹ ਰੱਖਿਆ ਗਿਆ ਸੀ। ਥੱਲੇ ਬਿਸਤਰਾ ਵਿਛਾ ਕੇ, ਗੱਦੀ ਲਾ ਕੇ ਤੇ ਸਾਰਾ ਉਹ ਬਣਾ ਕੇ ਸਾਰਾ ਬਿਸਤਰਾ ਫਿਰ ਧਰਨੀ ਦੇ ਉੱਤੇ ਟਿਕਾਇਆ ਸੀ। ਅੱਗੇ ਇੱਕ ਬੇੜੀ ਰੱਖੀ ਸੀ ਬਣਾ ਕੇ, ਕਾਗਜ਼ ਦੀ ਬੇੜੀ।
ਉਹਦੇ 'ਚ
1.25 ਰੁਪਈਆ ਪਵਾਇਆ ਸੀ। ਤੂੰ ਕਰ ਲੈ ਹੁਣ ਗੱਲ ਅੱਗੇ।
ਬਸ ਉਹ ਚਲੋ, ਉਹ ਦੱਸ ਦਿਓ ਜੀ, ਤੁਸੀਂ ਵਿਸਤਾਰ ਨਾਲ ਦੱਸ ਦੇਣਾ। ਗੱਲ ਤੇ ਉਹਦੇ 'ਚ ਇਹ ਆ ਵੀ ਅੱਜ ਜਿਹੜੇ ਸਰੂਪ ਨਾਲ ਘਿਰਨਾ ਕੀਤੀ ਜਾ ਰਹੀ ਹੈ, ਜਿਨ੍ਹਾਂ ਗੱਲਾਂ ਦਾ ਅੱਜ ਰੌਲਾ ਆ, ਫਸਾਦ ਆ, ਉਹੋ ਹੀ ਸਰੂਪ ਮਹਾਰਾਜ ਜੀ ਦਾ ਸੀਗਾ ਤੇ ਉਹ ਮਹਾਰਾਜ ਪੂਰਨ ਸਿੰਘ ਜੀ ਆ। ਮਹਾਰਾਜ ਹੁਣਾਂ ਨੇ ਤਾਂ ਕੋਈ ਫਰਕ ਨਹੀਂ ਰੱਖਿਆ ਸ਼ੁਰੂ ਤੋਂ ਹੀ। ਉਹ ਮਹਾਰਾਜ ਪੂਰਨ ਸਿੰਘ ਜੀ ਉੱਥੇ 27 ਚੱਕ ਤੋਂ ਜਾ ਕੇ ਘਵਿੰਡ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰਾਂ ਹੁੰਦੀਆਂ ਰਹੀਆਂ, ਸਾਰਾ ਕੁਝ ਹੁੰਦਾ ਰਿਹਾ, ਚਿੱਠੀਆਂ ਦੇ ਹਵਾਲੇ ਆ, ਸਾਰਾ ਕੁਝ। ਕਹੋ, ਤੂੰ ਹੀ ਮੇਰਾ ਪਿਤਾ ਤੇ ਤੂੰ ਹੀ ਮੇਰੀ ਮਾਈ। ਤੇ ਪਿਤਾ ਮਾਈ ਮਨਾਇਆ, ਮੱਥਾ ਵੀ ਟਿਕਾਇਆ, ਮੱਥਾ ਟੇਕਿਆ ਵੀ ਤੇ ਮੰਨਿਆ ਵੀ।
ਸਾਰਿਆਂ ਨੇ ਟੇਕਿਆ।
ਕੀ ਅੱਜ ਉਹ ਪਿਤਾ ਮਾਈ ਬਦਲ ਗਿਆ?
ਬਦਲਦਾ ਨਹੀਂ ਹੁੰਦਾ।
ਉਹੋ ਹੀ ਸਰੂਪ ਮਹਾਰਾਜ ਜੀ ਦਾ ਸਿੰਘਾਸਨ ਤੇ ਉਹ ਦੂਜਾ ਦਰਬਾਰ 'ਚ ਲੱਗਾ ਹੋਇਆ।
ਹੀ ਰਹਿਣਾ ਵਾ।
ਦਰਬਾਰ 'ਚ ਦਰਬਾਰ 'ਚ ਉਹੋ ਹੀ ਸਰੂਪ ਲੱਗਾ ਏ।
ਬਦਲ ਸਕਦਾ। ਪੂਤ ਕਪੂਤ ਹੋ ਜਾਂਦੇ ਆ।
ਸਰੂਪ 'ਚ ਤੇ ਫਰਕ ਨਹੀਂ ਪਿਆ।
ਮਾਪੇ ਕਮਾਪੇ ਨਹੀਂ ਨਾ ਹੁੰਦੇ।
ਠੀਕ ਆ, ਉਸ ਵੇਲੇ ਦੇ ਅਜੇ ਬੰਦੇ ਵੀ ਮੌਜੂਦ ਨੇ। ਠੀਕ ਆ, ਮੈਂ ਨਾ ਏਡੇ ਉਹ ਕੀ ਹੋ ਗਿਆ ਹੁਣ?
ਉਹ ਜਿਹੜੀ ਲਿਖਤ ਆ ਨਾ, ਉਹ 14 ਹਾੜ ਦੀ ਜਿਹੜੀ ਲਿਖਤ ਆ, ਸੈਂਸਾਈ ਉਸੇ photo ਨੂੰ ਜਿਹਨੂੰ ਇਹ ਨਮਸਕਾਰ ਕਰਾਈ ਆ, ਸੈਂਸਾਈ ਸੰਮਤ 11 ਨੇ ਕਿਹਾ ਵੀ ਮਹਾਰਾਜ ਸ਼ੇਰ ਸਿੰਘ ਦਾ ਤੱਤਾਂ ਵਾਲਾ photo, ਉਸ photo ਨੂੰ ਕਿਹਾ ਹੈ। ਅੱਗੇ 17 ਹਾੜ ਨੇ ਕਿਹਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ photo, ਤੇ photo ਇੱਕ ਹੀ ਸੀ, ਇੱਕ ਨੂੰ ਨਮਸਕਾਰ ਕਰਾਈ ਆ। ਸੈਂਸੀ ਸੰਮਤ ਕਹਿ ਰਿਹਾ ਵੀ ਮਹਾਰਾਜ ਸ਼ੇਰ ਸਿੰਘ ਦਾ ਤੱਤਾਂ ਵਾਲਾ photo ਜਿਹੜਾ ਇੱਥੇ ਰੱਖਿਆ ਜਾਵੇ, ਤੇ 17 ਹਾੜ ਨੇ ਕਿਹਾ maharajshersinghvishnubhagwan ਦਾ ਇੱਥੇ photo ਰੱਖਿਆ ਜਾਵੇ। ਇਹ ਮੇਰੀ ਸਾਡੀ ਜਿਹੜੀ ਆ ਆਸ਼ਾ ਹੈ, photo ਇੱਕ ਹੀ ਸੀ। ਇਹਦਾ ਮਤਲਬ ਵੀ ਮਹਾਰਾਜ ਸ਼ੇਰ ਸਿੰਘ ਤੇ maharajshersinghvishnubhagwan ਇੱਕ ਹੀ ਨੇ, ਉਹਨਾਂ 'ਚ ਫਰਕ ਨਹੀਂ ਹੈਗਾ।
ਉਹ ਪੁਰਾਤਨ ਹੈ ਹੀ ਇੱਕ ਆ।
ਬਾਬਾ ਜੀ, ਬਹੁਤੀ ਵਾਰੀ ਸੰਗਤਾਂ ਨੂੰ ਦੋਸ਼ ਸੰਗਤਾਂ ਨੂੰ ਦੋਸ਼ ਦਿੱਤਾ ਜਾਂਦਾ, ਗੁਰਸਿੱਖਾਂ ਨੂੰ ਦੋਸ਼ ਦਿੱਤਾ ਜਾਂਦਾ, ਯਾਰ ਤੂੰ ਐਂ ਕਹਿ ਤਾ, ਤੂੰ ਐਂ ਬੋਲ ਤਾ।
ਉਹਦਾ ਹੀ ਨਾਮ ਆ ਸਾਰਾ।
ਉਹਨਾਂ ਵਿਚਾਰਿਆਂ ਦਾ ਕਸੂਰ ਕੀ ਆ? ਚੱਕੀ ਇੰਨੀ ਪੁੱਠੀ ਗੇੜੀ ਆ, ਉਹਨਾਂ ਨੂੰ ਸਮਝ ਕੱਖ ਨਹੀਂ ਲੱਗਣ ਦਿੱਤੀ ਇਹ ਅਸਲ ਗੱਲ ਹੈ ਕੀ ਆ।
ਉਹਨਾਂ ਨੂੰ ਹੁਣ ਇੱਕ ਬੱਚੇ ਫੇਲ ਹੁੰਦੇ ਨੇ, ਉਹ ਨੰਬਰ ਨਹੀਂ ਲੈਂਦੇ, ਤੇ ਕਸੂਰ ਤੇ ਟੀਚਰ ਦਾ ਵਾ ਜਿਹਨੇ ਪੜ੍ਹਾਇਆ ਨਹੀਂ ਗਾ ਜਾਂ ਉਹਨਾਂ ਨੂੰ ਗਲਤ ਪੜ੍ਹਾਇਆ।
ਕਸੂਰ ਉਹਨਾਂ ਦਾ ਇੰਨਾ ਜਿਹੜਾ ਆਪ ਨਹੀਂ ਬਾਣੀ ਪੜ੍ਹਦੇ, ਆਪ ਪੜ੍ਹਨ।
ਭਾਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਫਿਰ ਵੀ ਜਿਹੜੀ ਕੋਈ ਕਿਸੇ ਨੂੰ ਸਿੱਖਿਆ ਦੇਣੀ ਹੈ ਨਾ, ਸਿੱਖਿਆ ਤੇ ਕੁੜੀ ਵੀ ਪੱਥਰ ਪਾੜ ਦਿੰਦੀ ਆ। ਹੈ ਤੇ ਫਿਰ ਆਖਰ ਇਨਸਾਨ ਹੀ ਨੇ। ਅੱਜ ਹੁਣ ਆਹ ਜਿਹੜੀ ਚੀਜ਼ ਆ, ਅੱਜ ਜਿਹੜੇ ਇੱਥੇ ਚਲੋ ਆਪਾਂ ਸਰੀਰ ਇਕੱਠੇ ਹੋਏ ਆ, ਅੱਜ ਇਹਦੀ ਕੀ ਲੋੜ ਪੈ ਗਈ? ਜੇ ਇਹਨਾਂ ਹੀ ਕੋਈ ਚੱਜ ਦੀ ਕਰਤੂਤ ਕੀਤੀ ਹੁੰਦੀ, ਇੱਥੇ ਸਹੀ ਮਰਜ਼ਾਦਾ ਲੱਗੀ ਹੁੰਦੀ ਤੇ ਨਾ ਇਹਦੀ ਕੋਈ ਵਿਰੋਧਤਾ ਹੁੰਦੀ ਗਲਤ ਮਰਜ਼ਾਦਾ ਦੀ, ਨਾ ਹੀ ਗੱਲ ਦਾ ਕੋਈ ਆਹ ਚੀਜ਼ ਦੁਬਾਰੇ ਸਟੈਪ ਉਹ ਗਲਤ ਕਰਾਉਣ ਵਾਲੇ ਕੋਲ ਗਲਤ ਕਰਾਤਾ, ਸਹੀ ਕਰਾਉਣ ਵਾਲੇ ਉਹਨੇ ਆਪੇ ਲੈ ਆਉਣਾ।
ਜੋ ਲਿਖਤ ਦੇ ਮੁਤਾਬਕ।
ਲਿਖਤ ਦੇ ਮੁਤਾਬਕ ਉਹ ਕੱਢ ਲਓ, ਉਹਨੂੰ ਮੰਨੋ।
ਲਿਖਤ ਦੇ
ਪਰਮੇਸ਼ਰ ਵੇਖਣ ਡਿਆ ਵੀ ਇਹ ਮਨ ਮਤ ਕਿੱਥੋਂ ਕੁ ਤੱਕ ਚੱਲਦੀ ਆ, ਉਹ ਵੇਖਣ ਡਿਆ। ਜਦੋਂ ਐਂਡ ਹੋ ਗਿਆ ਤੇ ਉਹਨੇ ਆਪਣੇ ਆਪ ਹੀ ਮੋੜਾ ਮੋੜ ਲੈਣਾ।
ਕੋਈ ਆਮ ਹੀ ਬੰਦੇ ਕਿਸੇ ਨੂੰ ਪੁੱਛੋ ਨਾ ਤੇ ਉਹਨਾਂ ਨੇ, "ਉਹ ਤੇਰੇ ਪਿਓ ਦਾ ਕੀ ਨਾਂ?" ਉਹ ਆਂਹਦਾ ਫਲਾਣਾ। ਤੇ ਉਹ ਆਂਹਦੇ, "ਉਹ ਤੇਰੇ ਪਿਓ ਦੇ ਪਿਓ ਦਾ ਕੀ ਨਾਂ ਸੀ?" ਉਹ ਆਂਹਦਾ ਫਲਾਣਾ। "ਅੱਛਾ, ਤੂੰ ਫਲਾਣਿਆਂ ਚੋਂ ਆ?" ਦੋ ਤਿੰਨ ਪੀੜ੍ਹੀਆਂ ਪੁੱਛ ਲੈਂਦੇ ਨਾ ਤਾਂ, ਉਹ ਤੂੰ ਫਲਾਣੇ ਦਾ ਫਲਾਣਿਆਂ ਚੋਂ। ਇੱਥੇ ਕੀ ਦੱਸੋਗੇ ਵੀ ਇੱਥੇ ਇਤਿਹਾਸ ਕੀ ਹੈ, ਅਸੀਂ ਕਿੰਨਾਂ ਚੋਂ ਆ, ਸਾਡਾ ਮੁੱਢ ਮੂਲ ਕੀ ਸੀ? ਜੇ ਅੱਧ ਚੋਂ ਮਰਿਆਦਾ ਲਾ ਕੇ ਬਹਿ ਜਾਓਗੇ, ਅੱਧ ਚੋਂ ਗੱਲਾਂ ਕਰੋਗੇ ਤੇ ਨਾ ਉਹਦਾ ਮੂੰਹ ਤੇ ਨਾ ਉਹਦਾ ਸਿਰ। ਇੱਥੇ ਕੀ ਦੱਸੋਗੇ ਕਿ ਪ੍ਰੇਮ ਸਿੰਘ ਹੋਣੀ ਕਿਹਦੇ ਲੜ ਲੱਗੇ ਸੀ ਜਾ ਕੇ? ਸੁੰਦਰ ਸਿੰਘ ਹੋਣੀ ਸਿੱਖ ਜਿਹੜੇ ਸੀ, ਉਹ ਕਿੱਥੇ ਜਾਂਦੇ ਸੀ? ਉਹ ਸਾਰੇ ਕਿੱਥੇ ਜਾਂਦੇ ਸੀ ਪੁਰਾਣੀ ਸਿੱਖੀ ਤੇ? ਕਿਹੜਾ ਸੀ ਨੇਕ ਕਲੰਕ ਜਿਹਨੂੰ ਅਗਲਵਾਂਢੀ ਜਾ ਕੇ ਤੇ ਰੇਲਵੇ ਸਟੇਸ਼ਨ ਤੋਂ ਲਿਆਉਂਦੇ ਸੀ ਘੋੜਿਆਂ ਤੇ ਚੜ੍ਹਾ ਕੇ?
ਪ੍ਰੇਮ ਸਿੰਘ ਦੇ ਪਰਦੇ ਕਿੰਨੇ ਕੱਜੇ ਸੀ, ਕੀ ਦੱਸਾਂਗੇ?
ਉਹਨੇ ਕਿਹਾ ਜਿੰਨੀਆਂ ਰਜਾਈਆਂ ਮੈਂ ਸਾਡੇ ਤੇ ਪਾਈਆਂ।
ਪ੍ਰੇਮ ਸਿੰਘ ਦੇ ਪਰਦੇ ਕਿੰਨੇ ਕੱਜੇ ਸੀ?
ਜਿੰਨੇ ਥੋੜ੍ਹਾ ਸਮਾਂ ਜ਼ਿਆਦਾ ਲੱਗ ਜਾਂਦਾ ਏ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ। ਜਿੰਨੇ ਇਹ ਹੁਕਮ ਦਿੱਤਾ ਕਿ ਸਾਡਾ palangh ਦੇ ਉੱਪਰ ਇੱਥੇ photo ਲੱਗਣਾ ਚਾਹੀਦਾ ਬੁੱਘਿਆਂ ਦੇ ਵਿੱਚ, ਉਹ ਪਹਿਲੋਂ ਉਹਦੇ ਲਈ ਇਹ palangh ਤੇ ਇੱਥੇ photo ਲਵਾਉਣਾ ਕੋਈ ਨਵੀਂ ਗੱਲ ਨਹੀਂ ਸੀ। ਉਹ ਜਦੋਂ ਮਹਾਰਾਜ ਪੂਰਨ ਸਿੰਘ ਦਾ ਜਨਮ ਨਹੀਂ ਸੀ ਨਾ ਹੋਇਆ, ਉਹ ਉਦੋਂ ਦਾ ਆ ਕੇ ਇੱਥੇ palangh ਦੇ ਉੱਤੇ ਛਾਲ ਮਾਰ ਕੇ ਬਹਿੰਦਾ ਰਿਹਾ ਤੇ ਸਜਦੇ ਹੁੰਦੇ ਰਹੇ ਤੇ ਨਿਮਸਕਾਰਾਂ ਉਹਨੂੰ ਹੋਈਆਂ। ਉਹਦੇ ਲਈ ਨਾ ਇਹ ਕੋਈ ਥਾਂ ਜਿਹੜਾ ਨਵਾਂ ਸੀ, ਨਾ palangh ਨਵਾਂ ਸੀ। ਉਹ ਦੇਹ ਕਰਕੇ ਜਿਹੜਾ photo ਲਵਾਉਣ ਲਈ ਕਹਿ ਰਿਹਾ ਨਾ ਕਿ ਸਾਡਾ ਇੱਥੇ photo ਲੱਗਣਾ ਚਾਹੀਦਾ ਬੁੱਘਿਆਂ 'ਚ 5 ਚੇਤ ਨੂੰ, ਤੇ ਉਹ ਪਹਿਲੋਂ photo ਵਾਲਾ ਦੇਹ ਕਰਕੇ ਇੱਥੇ ਆਉਂਦਾ ਰਿਹਾ, ਇਸੇ ਘਰ ਦੇ ਵਿੱਚ ਇੱਥੇ palangh ਤੇ ਚੜ੍ਹ ਕੇ ਬਹਿੰਦੇ ਰਹੇ ਔਰ ਸਿੱਖੀ ਸੇਵਕੀ ਸਾਰੇ ਜਿਹੜੇ ਆ ਉਹਨਾਂ ਦੇ ਚਰਨਾਂ 'ਚ ਆਉਂਦੇ ਰਹੇ। ਉਹਦੇ ਲਈ ਤੇ ਕੋਈ palangh ਨਵਾਂ ਨਹੀਂ। ਪਹਿਲੋਂ ਉਹ ਦੇਹ ਕਰਕੇ ਵਿਹਾਰ ਕਰਦਾ ਰਿਹਾ ਪਰਮੇਸ਼ਰ maharajshersinghvishnubhagwan। ਉਹਨੇ ਹੀ ਆਪਣੇ photo ਦਾ ਹੁਕਮ ਦਿੱਤਾ ਕਿ ਸਾਡਾ photo ਇੱਥੇ ਲੱਗਣਾ ਚਾਹੀਦਾ।
ਸਿਰਫ ਲਿਖਤ ਵੇਖੋ, ਲਿਖਤ ਕੀ ਹੈ, ਜੋ ਲਿਖਤ ਕਹਿੰਦੀ ਆ ਉਹ ਗੱਲ ਕਰ ਲਓ।
ਹੱਕ ਵੀ ਇਸ ਤਰ੍ਹਾਂ ਹੀ ਹੈ।
ਬਿਲਕੁਲ। ਗ੍ਰੰਥ ਦੇ ਵਿੱਚ ਮਹਾਰਾਜ ਪੂਰਨ ਸਿੰਘ ਜੀ ਦਾ ਸਤਿਗੁਰੂ ਸ਼ਬਦ ਦੇ ਰੂਪ ਦੇ ਵਿੱਚ ਔਰ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਦਾ, ਔਰ ਇਹ ਦੋਵੇਂ ਕਹਿ ਰਹੇ ਕਿ ਸਾਡਾ ਮਾਲਕ ਜਿਹੜਾ ਉਹ ਆ ਮਹਾਰਾਜ ਸ਼ੇਰ ਸਿੰਘ ਆ ਜਿਹੜਾ ਚੌਵੀਆਂ ਅਵਤਾਰ। ਮਹਾਰਾਜ ਪੂਰਨ ਸਿੰਘ ਜੀ ਵੀ ਕਹਿ ਰਹੇ ਤੇ ਬਾਬਾ ਮਣੀ ਸਿੰਘ ਕਹਿ ਰਿਹਾ ਮੈਂ ਵੀ ਉਹਦਾ ਪੁੱਤ ਆ।
ਬਾਬਾ ਜੀ,
ਤੇ ਚੌਵੀਂ ਅਵਤਾਰ ਦੀ ਆਪਾਂ ਗੱਲ ਕਰ ਰਹੇ ਤੇ ਚੌਵੀਆਂ ਅਵਤਾਰ ਹੀ ਇੱਥੇ ਆ ਕੇ ਉਹਨੇ ਚਰਨ ਕਮਲਾਂ ਦੀ ਛੋਹ ਦਿੱਤੀ ਇੱਥੇ ਸਾਰੇ ਨਗਰ ਦੇ ਵਿੱਚ ਦਇਆ ਕੀਤੀ
ਤੁਸੀਂ ਮਹਾਰਾਜ ਜੀ ਬਾਰੇ, ਮਹਾਰਾਜ ਜੀ ਬਾਰੇ ਹੁਣ ਤੁਸੀਂ ਬਚਨ ਕੀਤਾ ਜੀ, ਮਹਾਰਾਜ ਪੂਰਨ ਸਿੰਘ ਜੀ ਬਾਰੇ, ਸ਼ਬਦ ਸਤਿਗੁਰੂ ਬਾਰੇ, ਹਨਾ
ਜੀ। ਇਹ ਅਵਤਾਰ ਸਾਹਿਬਾਨ, 3 ਪੈਗੰਬਰ ਸਾਹਿਬਾਨ, 10 ਗੁਰੂ ਸਾਹਿਬਾਨ, ਇਹਨਾਂ ਸਾਰਿਆਂ ਨੇ 9-9 ਵਾਰ ਕਿਹਾ। 22 ਨੰਬਰ ਗ੍ਰੰਥ ਦੇ ਵਿੱਚ ਕਿਹਾ 9-9 ਵਾਰ ਇਹਨਾਂ ਨੇ ਕੀ ਕਿਹਾ ਕਿ ਸ਼ਬਦ ਸਤਿਗੁਰੂ ਹੋਣਾ, ਸ਼ਬਦੀ ਧਾਰ ਸ਼ਬਦ ਸਤਿਗੁਰੂ ਤੇ ਸ਼ਬਦ ਸਰੀਰ ਹੋਣਾ ਜੱਟ। ਤੇ ਮਾਤ ਲੋਕ ਤੇ ਉਹ ਕੁੱਲ ਜੱਟ ਦੇ ਵਿੱਚ ਮਹਾਰਾਜ ਪੂਰਨ ਸਿੰਘ ਜੀ ਆਏ ਜੱਟ ਘਰਾਣੇ 'ਚ, ਜਿਹੜੀ ਮਾਤ ਲੋਕ ਤੇ ਆਪਣੀਆਂ ਜਾਤਾਂ ਪਾਤਾਂ ਆਪਾਂ ਰੱਖ ਕੇ ਬੈਠੇ ਸਾਰੇ। ਲਿਖਿਆ ਹੋਇਆ ਬਕਾਇਦਾ, ਗੋਬਿੰਦ ਦੀ ਧਾਰ ਪੂਰਨ ਦਾ ਰੂਪ ਬਦਲ ਕੇ ਆਇਆ ਫੇਰ ਦੁਬਾਰਾ, ਪੂਰਨ ਦੇ ਗੋਬਿੰਦ ਗੁਰ। ਕਿੰਨੇ ਹਵਾਲੇ ਨੇ।
ਪਟਨੇ ਦੇ ਵਿੱਚ ਜਿੱਦਣ ਪਹਿਲੇ ਦਿਨ ਗੁਰੂ ਗੋਬਿੰਦ ਸਿੰਘ ਨੇ ਤੀਰ ਕਮਾਨ ਚੜਾਇਆ, ਉਦਣ ਬਾਮਨ ਦੀ ਧਾਰ ਆਣ ਕੇ ਜਦੋਂ ਹਾਜ਼ਰ ਹੋਈ ਆ, ਉਹਨਾਂ ਕਿਹਾ ਇਹ ਗੋਬਿੰਦ ਦੇ ਤੇਰੇ ਤੀਰ ਕਮਾਨ ਬਰਛੇ ਭਾਲੇ ਵੀ ਪੂਰੀ ਨਹੀਂ ਪਾਉਣਗੇ ਜਿੰਨਾ ਜਦੋਂ ਸਤਿਗੁਰੂ ਸ਼ਬਦ ਹੋ ਕੇ ਨਾ ਆਇਆ।
ਲਿਖਤ 22 ਨੰਬਰ ਦੇ ਵਿੱਚ ਲਿਖਤ ਜਿਹਾ ਕਿ ਵੇਖੋ ਸਾਹਮਣੇ ਸਤਿਗੁਰੂ ਸ਼ਬਦ, ਨਾਲੇ ਸਤਿਗੁਰੂ ਸ਼ਬਦ ਤੇ ਨਾਲੇ ਚੱਲਦਾ ਫਿਰਦਾ ਉੱਤੇ ਦੋ ਟੰਗਾਂ, ਤੇ ਦੋ ਟੰਗਾਂ ਕਾਹਦੀਆਂ ਹੁੰਦੀਆਂ?
ਹਾਂ।
ਸਰੀਰ ਦੀਆਂ ਹੁੰਦੀਆਂ ਵੀ ਟੰਗਾਂ ਨਾਲ ਚੱਲਦਾ ਫਿਰਦਾ ਜੇ ਸਤਿਗੁਰੂ ਸ਼ਬਦ।
ਹੂੰ
ਵੇਖੋ ਤੁਹਾਡੇ ਸਾਹਮਣੇ ਗੋਬਿੰਦ ਅੱਖਾਂ ਧੋ ਕੇ ਅੰਨਾ ਬੈਠਾ ਜੀ, ਕਿਉਂਕਿ ਨੇਤਰ ਬੰਦ ਹੋ ਜਾਂਦੇ ਸੀ, ਜੋਤ ਪ੍ਰਵੇਸ਼ ਜਦ ਵਿਹਾਰ ਚੱਲਦਾ।
ਸਤਿਗੁਰੂ ਸ਼ਬਦ ਨੇ ਖਾਧਾ ਨੌ ਰਤੀਆਂ ਜ਼ਹਿਰ।
ਹੂੰ
ਇਹ ਵੀ ਤਾਂ ਆਉਂਦਾ ਨਾ, ਸਤਿਗੁਰੂ ਸ਼ਬਦ ਨੇ ਖਾਧਾ ਨੌ ਰਤੀਆਂ ਜ਼ਹਿਰ ਕਿੰਨੇ ਖਾਧਾ ਸੀ?
ਸ਼ਬਦ ਕਹੇ ਮੈਂ ਨੌ ਰੱਤੀ ਖਾਧਾ ਜ਼ਹਿਰ,
ਉਹ ਮਹਾਰਾਜ ਪੂਰਨ ਸਿੰਘ ਜੀ ਨੇ।
ਤੇ ਹਸਪਤਾਲ ਦੇ ਵਿੱਚ ਵੀ ਰਹੇ ਸੀ,
ਹਾਂਜੀ,
ਹਸਪਤਾਲ 'ਚ ਵੀ ਰਹੇ ਆ।
ਹਸਪਤਾਲ 'ਚ ਵੀ ਰਹੇ ਸੀ।
ਉਹ ਮਹਾਰਾਜ ਪੂਰਨ ਸਿੰਘ ਜੀ ਨੇ ਖਾਧਾ ਸੀ।
ਹਾਂ,
ਫੇਰ ਉੱਥੇ ਭਾਈਆ ਜੀ ਲਿਖਤ ਹੋਈ ਆ ਕਿ ਹਾਂ, ਫੇਰ ਉੱਥੇ ਲਿਖਤ ਹੋਈ ਆ ਕਿ ਜ਼ਹਿਰ ਖਾਧੇ ਵਾਲਾ ਬਚਿਆ ਨਹੀਂ ਅੱਜ ਤਾਈਂ ਕੋਈ ਬੰਦਾ।
ਇਹ ਸਾਨੂੰ ਪਤਾ ਜੋ ਹਸਪਤਾਲ ਸੀ। ਹਾਂ, ਨਹੀਂ ਬਚਦਾ।
ਮਹਾਰਾਜ ਸ਼ੇਰ ਸਿੰਘ ਹੁਣੀ ਉੱਥੇ ਦੱਸ ਰਹੇ ਆ ਤੇ ਇਹ ਕਿਉਂ ਮੈਂ ਬਚਾਇਆ, ਇਸ ਸਰੀਰ ਨੂੰ ਰੱਖਿਆ ਆ, ਨੌ ਰਤੀ ਜ਼ਹਿਰ ਖਾਧਾ ਮੌਤ ਹੋ ਜਾਣੀ ਸੀ, ਸਰੀਰ ਨਹੀਂ ਸੀ ਰਹਿਣਾ। ਔਰ ਮਹਾਰਾਜ ਜੀ ਕਹਿ ਰਹੇ ਕਿ maharajshersinghji ਕਹਿ ਰਹੇ ਮੈਂ ਤਾਂ ਰੱਖਿਆ, ਅਜੇ ਤੇ ਮੈਂ ਸਿੰਘ ਸ਼ੇਰ ਹੋ ਕੇ ਬੁੱਕਣਾ ਇਹਦੇ ਵਿੱਚ ਦੀ,
ਅਜੇ ਹੋਰ ਤਾਂ
ਤਾਂ ਮੈਂ ਇਸ ਦੇਹ ਨੂੰ ਰੱਖਿਆ ਹੈ ਤੇ ਮੈਂ ਇਹਦੇ ਸਿਰ ਤੇ ਮੈਂ ਹੱਥ ਰੱਖਿਆ ਹੈ, ਤਾਂ ਮੈਂ ਨੌ ਰਤੀ ਜ਼ਹਿਰ ਖਾਧੇ ਨੂੰ ਵੀ ਇਹਨੂੰ ਬਚਾ ਲਿਆ।
ਹੂੰ
ਗ੍ਰੰਥ ਨੰਬਰ 22 ਹੁਣੇ ਖੋਲੋ, ਉਹਦੇ ਵਿੱਚ ਲਿਖਿਆ ਹੋਇਆ ਸੱਤ ਰੰਗ ਦਾ ਡੰਡਾ ਲਾਇਆ ਗਿਆਨੀ ਗੁਰਮੁਖ ਸਿੰਘ ਨੇ ਮਹਾਰਾਜ ਪੂਰਨ ਸਿੰਘ ਦੇ ਸਿਰ ਤੇ ਲਾਇਆ।
ਰਵਿਦਾਸ।
ਸੱਤ ਰੰਗ ਦਾ ਡੰਡਾ ਲਵਾਉਣ ਵਾਲਾ ਕਿਹੜਾ ਸੀ ਜਿਹੜਾ ਕਹਿ ਰਿਹਾ ਕਿ ਇਹਦੇ ਸਿਰ ਤੇ ਸੱਤ ਰੰਗ ਦਾ ਡੰਡਾ ਲਾਓ?
ਹੂੰ
ਪਿਛਲੀ ਡੰਡਾਵਤ ਦਿੱਤੀ ਬਦਲਾਈ ਹੈ ਕਿ ਮੈਂ ਤੁਹਾਨੂੰ ਇਹ ਦੱਸਣਾ ਆ ਕਿ ਨਿਮਸ਼ਕਾਰ ਕਿਹਨੂੰ ਹੋਣੀ ਆ ਤੇ ਕਿਹੜਾ ਮਾਲਕ ਆ, ਕਿਹੜਾ ਖਸਮ ਆ ਜਿਹੜਾ ਇਹਨੂੰ ਵੀ ਰੱਖਣ ਵਾਲਾ।
ਹੂੰ।
ਗ੍ਰੰਥ ਨੰਬਰ 22 ਕੱਢੋ, ਉਹਦੇ ਵਿੱਚ ਲਿਖਤ ਹੋਣਗੇ। ਸੱਤ ਰੰਗ ਦਾ ਡੰਡਾ ਮਹਾਰਾਜ ਪੂਰਨ ਸਿੰਘ ਦੇ ਸਿਰ ਤੇ ਲਵਾਇਆ ਗਿਆਨੀ ਗੁਰਮੁਖ ਸਿੰਘ, ਔਰ ਉਹਦਾ ਦੱਸਿਆ ਅਰਥ ਭਾਵ ਕਿ ਡੰਡਾਵਤ ਹੀ ਬਦਲ ਦਿੱਤੀ ਹੈ। ਫੇਰ ਉੱਥੇ ਸਾਰਾ ਦੱਸ ਦਿੱਤਾ ਕਿ ਸਿੰਘ ਸ਼ੇਰ ਮੈਂ ਰਾਖਾ ਬਣਿਆ ਹੈ।
ਪੜ੍ਹੋ, ਲਿਖਤਾਂ ਪੜ੍ਹੋ।
ਜੋ ਵੀ ਬਚਨ ਬਿਲਾਸ ਨੇ ਹੈ ਤੇ ਸਾਰੇ ਲਿਖਤ ਦੇ ਆਧਾਰ ਤੇ ਹੀ ਆ, ਜਿਹੜੀ ਉਹਦੀ ਖਸਮ ਦੀ ਲਿਖਤ ਆ, ਲਿਖਤ ਤੋਂ ਥੋੜੀ ਕੋਈ ਬਾਹਰ ਜਾ ਕੇ ਗੱਲ ਕਰ ਸਕਦਾ।